ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਅਲੀਨੇ, ਨਮਸਤੰ ਅਨਾਦੇ, ਨਮਸਤੰ ਅਛੇਦੇ, ਨਮਸਤੰ ਅਗਾਧੇ, ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ, ਨਮਸਤੰ ਸੋ ਏਕੈ, ਨਮਸਤੰ ਅਨੇਕੈ, ਨਮਸਤੰ ਅਭੂਤੇ, ਨਮਸਤੰ ਅਜੂਪੇ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿੰਨਾਂ ਦੀ ਪਵਿੱਤਰ ਬਾਣੀ ਸ੍ਰੀ ਜਾਪ ਸਾਹਿਬ ਜੀ ਦੀ ਸੰਥਿਆ ਅਤੇ ਲੜੀਵਾਰ ਵਿਚਾਰ ਚੱਲ ਰਹੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਦੇ ਹਨ ਅਗਲੀਆਂ ਪੌੜੀਆਂ ਵਿੱਚ। ਨਮਸਤੰ ਆਲੀਨੇ, ਨਮਸਤੰ ਪਾਠ ਕਰਨਾ ਹੈ। ਆਲੀਨੇ ਐੜਾ ਅਗੇਤਰ ਹੈ ਅਲੀਨੇ। ਸੋ ਅਲੀਨੇ ਤੋਂ ਭਾਵ ਹੈ ਨੀਲਾ ਰੰਗ। ਸੋ ਨੀਲੇ ਤੋਂ ਅਨੀਲੇ ਤੋਂ ਭਾਵ ਹੈ ਨੀਲ ਆਦਿਕ ਗਿਣਤੀ, ਜਿਹੜਾ ਪ੍ਰਮਾਤਮਾ ਗਿਣਤੀ ਤੋਂ ਵੀ ਰਹਿਤ ਹੈ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜਿਹਦੀ ਕੋਈ ਗਿਣਤੀ ਨਹੀਂ, ਜਿਹੜਾ ਗਿਣਤੀ ਮਿੰਤੀ ਦੇ ਵਿੱਚ ਨਹੀਂ ਆਉਂਦਾ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਨਾਦੇ, ਸੋ ਅਨਾਦੇ ਪਾਠ ਕਰਨਾ। ਸੋ ਜਿਹੜਾ ਆਦ ਤੋਂ ਰਹਿਤ ਹੈ, ਮੁੱਢ ਤੋਂ ਰਹਿਤ ਹੈ, ਜਿਹਦਾ ਕੋਈ ਆਦ ਨਹੀਂ ਹੈ, ਮੁੱਢ ਨਹੀਂ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਛੇਦੇ, ਸੋ ਅਛੇਦੇ ਪਾਠ ਕਰਨਾ ਹੈ। ਅਛੇਦੇ ਇਹਦਾ ਅਰਥ ਹੈ ਨਮਸਕਾਰ ਹੈ ਜਿਹੜਾ ਕੱਟਿਆ ਨਾ ਜਾ ਸਕੇ, ਜਿਹੜਾ ਕੱਟਣ ਤੋਂ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਗਾਧੇ, ਅਗਾਧ ਜਿਹਦਾ ਅਗਾਧ ਦਾ ਭਾਵ ਹੈ ਹੋਸ਼ਾਪੁਣ, ਅਗਾਧੇ ਦਾ ਭਾਵ ਹੈ ਹੋਸ਼ੇਪੁਣੇ ਤੋਂ ਰਹਿਤ। ਸੋ ਜਿਹੜਾ ਡੂੰਘਾ ਹੈ, ਅਗਾਧੇ ਜਿਹੜਾ ਡੂੰਘਾ ਹੈ, ਜਿਹੜਾ ਹੋਸ਼ੇਪਣ ਤੋਂ ਰਹਿਤ ਹੈ ਅਤੇ ਡੂੰਘਾ ਹੈ, ਗੰਭੀਰ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਪਾਠ ਹੈ ਅਗਾਧੇ। ਸੋ ਨਮਸਤੰ ਅਗਾਧੇ। ਨਮਸਤੰ ਅਗੰਜੇ, ਨਮਸਕਾਰ ਹੈ ਅਗੰਜੇ। ਜਿਵੇਂ ਪਹਿਲਾਂ ਵੀ ਇਹ ਜਿਹੜਾ ਪਾਠ ਆਇਆ ਹੈ, ਸੋ ਕੱਟਣ ਤੋਂ ਰਹਿਤ ਹੈ। ਅਗੰਜੇ ਦਾ ਭਾਵ ਹੈ ਕੱਟਣ ਤੋਂ ਰਹਿਤ। ਅਗ ਨਾਮ ਹੈ ਅੱਗ ਦਾ, ਜਿਹੜਾ ਅੱਗ ਦਾ ਵੀ ਪ੍ਰੇਰਕ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਭੰਜੇ, ਸੋ ਭੰਨਣ ਤੋਂ ਰਹਿਤ ਹੈ। ਅਬ ਨਾਮ ਹੈ ਪਾਣੀ ਦਾ, ਜਿਹੜਾ ਪਾਣੀ ਦਾ ਵੀ ਪ੍ਰੇਰਕ ਹੈ, ਐਸੇ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਉਦਾਰੇ, ਸੋ ਉਦਾਰੇ ਨਾਮ ਹੈ ਦਾਤੇ ਦਾ, ਉਦਾਰੇ ਨਾਮ ਹੈ ਸ੍ਰਿਸ਼ਟ ਦਾ, ਜਿਹੜਾ ਸਭ ਤੋਂ ਵੱਡਾ ਦਾਤਾ ਹੈ, ਸਭ ਤੋਂ ਸ੍ਰਿਸ਼ਟ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਪਾਰੇ, ਸੋ ਅਪਾਰੇ ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਜਿਹੜਾ ਪ੍ਰਕਿਰਤੀ ਤੋਂ ਅਪਰ ਅਪਾਰ ਹੈ ਵਾਹਿਗੁਰੂ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਸੋ ਏਕੈ, ਸੋ ਸੋ ਏਕੈ, ਸੋ ਏਕੈ ਨਹੀਂ ਬੋਲਣਾ, ਸੱਸਾ ਜਿਹੜਾ ਹੈ ਉਹ ਵੱਖਰਾ ਹੈ, ਸੱਸੇ ਔਂਕੜ, ਸੋ ਸੱਸਾ ਅਲੱਗ ਬੋਲਣਾ ਹੈ। ਨਮਸਤੰ ਸੋ ਏਕੈ, ਸੋ ਜਿਹੜਾ ਕਿ ਅਨੇਕਾਂ ਵਿੱਚ ਵੀ ਇੱਕ ਹੈ, ਅਨੇਕਾਂ ਵਿੱਚ ਵੀ ਇੱਕ ਹੋ ਕਰਕੇ ਜਿਹੜਾ ਵਰਤਦਾ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਨੇਕੈ, ਇੱਕ ਤੋਂ ਵੀ ਅਨੇਕ ਸਰੂਪ ਧਾਰਨ ਕਰਨ ਵਾਲੇ ਪ੍ਰਮਾਤਮਾ ਨੂੰ ਨਮਸਕਾਰ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਭੂਤੇ, ਆਭੂਤੇ, ਸੋ ਐੜਾ ਭੱਬੇ ਨੂੰ ਦਲੌਂਕੜ ਹੈ ਦੋ ਤੱਤੇ ਲਾਂ, ਆਭੂਤੇ ਪਾਠ ਹੈ। ਸੋ ਜਿਹੜਾ ਅਚਰਜ ਹੈ, ਸੋ ਜਿਹੜਾ ਕਿ ਧਰਤੀ ਦੇ ਤੱਤਾਂ ਤੋਂ ਰਹਿਤ ਹੈ, ਧਰਤੀ ਆਦਿਕ ਤੱਤਾਂ ਤੋਂ ਵੀ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਆਜੂਪੇ, ਅਜੂਪੇ ਨਾਮ ਹੈ ਜੂਏ ਦਾ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਜੂਏ ਤੋਂ ਰਹਿਤ ਹੈ, ਵਿਸ਼ਿਆਂ ਆਦਿਕ ਜੂਇਆਂ ਤੋਂ ਰਹਿਤ ਹੈ। ਅਜ ਨਾਮ ਹੈ ਬ੍ਰਹਮੇ ਦਾ, ਜੂਪੇ ਨਾਮ ਹੈ ਉਪਮਾ ਦਾ, ਜਿਹੜਾ ਕਿ ਜਿਹਦੀ ਬ੍ਰਹਮਾ ਵੀ ਉਪਮਾ ਕਰਦਾ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਨਿਰਕਰਮੇ, ਸੋ ਇੱਥੇ ਨੰਨੇ ਨੂੰ ਸਿਹਾਰੀ, ਨੰਨੇ ਦੇ ਪੈਰ 'ਚ ਰਾਰਾ ਹੈ, ਸੋ ਰਾਰੇ ਨੂੰ ਸਿਹਾਰੀ ਹੈ, ਸੋ ਨੰਨਾ ਰਾਰੇ ਨੂੰ ਸਿਹਾਰੀ, ਕੱਕਾ ਰਾਰਾ ਮੰਮੇ ਲਾਂ, ਨਿਰਕਰਮੇ, ਸੋ ਪੈਰ 'ਚ ਰਾਰਾ ਹੈ, ਇਹ ਪਾਠ ਕਰਨਾ ਨਿਰਕਰਮੇ। ਨਮਸਤੰ ਨਿਰਕਰਮੇ, ਜਿਹੜਾ ਕਿ ਕਰਮਾਂ ਤੋਂ ਵੀ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਨਿਰਭਰਮੇ, ਇੱਥੇ ਵੀ ਨੰਨੇ ਨੂੰ ਸਿਹਾਰੀ, ਸੋ ਨੰਨਾ ਰਾਰੇ ਨੂੰ ਸਿਹਾਰੀ।
ਸੋ ਨੰਨੇ ਦੇ ਪੈਰ 'ਚ ਰਾਰਾ ਹੈ। ਨੰਨਾ ਰਾਰੇ ਨੂੰ ਸਿਆਰੀ, ਭੱਬਾ ਰਾਰਾ ਮੰਮੇ ਨੂੰ ਲਾਂ ਹੈ। ਨਿਰਭਰਮੇ, ਪਾਠ ਨਿਰਭਰਮੇ ਕਰਨਾ ਹੈ। ਨੰਨਾ ਨੰਨੇ ਦੇ ਪੈਰ 'ਚ ਰਾਰਾ ਬੋਲਣਾ ਹੈ। ਨਿਰਭਰਮੇ ਨਮਸ਼ ਨਮਸਤੰ ਨਿਰਭਰਮੇ। ਸੋ ਨਮਸਕਾਰ ਹੈ ਜਿਹੜਾ ਭਰਮ ਤੋਂ ਰਹਿਤ ਹੈ। ਨਮਸਤੰ ਨਿਰਦੇਸੇ, ਜਿਹੜਾ ਦੇਸ਼ਾਂ ਤੋਂ ਰਹਿਤ ਹੈ, ਨਮਸਕਾਰ ਹੈ ਐਸੇ ਪ੍ਰਮਾਤਮਾ ਨੂੰ। ਨਮਸਤੰ ਨਿਰਭੇਸੇ, ਜਿਹੜਾ ਭੇਸ ਆਦਿਕਾਂ ਤੋਂ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਵੀ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।